ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਅੱਜ ਗੱਲਬਾਤ ਕਰਨੀ ਹੈ, ਇੱਕ ਕਪਲ ਕੁੱਲੜ ਪੀਜੇ ਵਾਲੇ, ਜਿਹਦਾ ਨਾਂ ਸੀ ਸਹਿਜ ਅਰੋੜਾ, ਜਿਹੜਾ ਆਪਣੇ ਪੈਰਾਂ ਤੇ ਆਪਣਾ ਕਾਰੋਬਾਰ ਖੜਾ ਕਰਦਾ ਹੈ, ਔਰ ਉਹ ਕਪਲ ਕੁੱਲੜ ਪੀਜੇ ਵਾਲਾ ਅੱਜ ਪੰਜਾਬ ਵਿੱਚ ਨਹੀਂ ਹੈਗਾ। ਕੁਝ ਦਿਨਾਂ ਦੀ ਗੱਲ ਹੈ, ਉਹ ਪੰਜਾਬ ਛੱਡ ਕੇ ਚਲਾ ਗਿਆ। ਉਹਦੀ ਇੱਕ ਬੈਡਰੂਮ ਦੀ ਜਿਹੜੀ ਪ੍ਰਾਈਵੇਸੀ ਸੀ, ਇੱਕ ਅਸ਼ਲੀਲ ਵੀਡੀਓ ਸੀ, ਉਹ ਵਾਇਰਲ ਹੋਈ ਸੀ। ਉਹਦੇ ਤੇ ਉਹਨੇ ਮਾਫੀ ਮੰਗੀ ਸੀ। ਮੈਂ ਜਿਹੜੀ ਗੱਲ ਕਰਨੀ ਹੈ ਉਹ ਇਹ ਕਰਨੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਗੁੰਡਾਗਰਦੀ ਕਿੱਦਾਂ ਹੋ ਰਹੀ ਹੈ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਕਹਿੰਦਾ ਰਹੂੰਗਾ ਕਿ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਹੈ ਉਹਦਾ ਖਮਿਆਜਾ ਸਾਨੂੰ ਭੁਗਤਣਾ ਪਵੇਗਾ। ਮੈਂ ਇਹ ਵੀ ਕਿਹਾ ਕਿ ਹੱਥਾਂ ਨਾਲ ਦਿੱਤੀਆਂ ਹੋਈਆਂ ਮੂੰਹ ਦੇ ਨਾਲ ਖੋਲ੍ਹਣੀਆਂ ਪੈਣਗੀਆਂ। ਇੱਥੇ ਗੱਲ ਇਕੱਲੇ ਕੁੱਲੜ ਪੀਜੇ ਦੀ ਨਹੀਂ ਹੈਗੀ। ਜਿਹੜੇ ਵੀ ਨੌਜਵਾਨ ਆਪਣੇ ਪੈਰਾਂ ਤੇ ਖੜੇ ਹੁੰਦੇ ਨੇ, ਆਪਣਾ ਕਾਰੋਬਾਰ, ਆਪਣਾ ਬਿਜ਼ਨਸ ਬਣਾਉਂਦੇ ਨੇ ਵਧੀਆ, ਉਹ ਚਾਹੁੰਦੇ ਨੇ ਕਿ ਪੰਜਾਬ ਤਰੱਕੀ ਕਰੇ। ਉਹਨਾਂ ਵਿੱਚ ਉਹ ਲੋਕ ਵੀ ਨੇ ਜਿਵੇਂ ਕੁੱਲੜ ਪੀਜੇ ਵਾਲੇ ਨੇ ਇੱਕ ਪੀਜੇ ਦਾ ਕਾਰੋਬਾਰ ਸ਼ੁਰੂ ਕੀਤਾ। ਉਹਦੇ ਕੋਲੇ ਪੰਜ ਸੱਤ ਕੰਮ ਕਰਨ ਵਾਲੇ ਕਹਿ ਲਈਏ ਮਜ਼ਦੂਰ ਕਹਿ ਲਓ, ਉਹ ਵੀ ਹੈਗੇ ਸੀ। ਉਹਨਾਂ ਨੇ ਕੰਮ ਦਿੱਤਾ ਹੋਇਆ ਸੀ। ਹੁਣ ਇਹ ਹੋਇਆ ਕਿਉਂ? ਢਾਡੀ ਸਿੰਘ, ਗਿਆਨੀ ਮਾਨ ਸਿੰਘ, ਉਹਨਾਂ ਨੇ ਜਾ ਕੇ ਇੱਦਾਂ ਕਹਿ ਦਿੱਤਾ ਕਿ ਤੈਨੂੰ ਸੋਧਾ ਲਾਵਾਂਗੇ, ਤੈਨੂੰ ਗੱਡੇ ਚਾੜਾਂਗੇ, ਇਹ ਕਿਹਾ ਗਿਆ, ਬੰਦੇ ਦਾ ਪੁੱਤ ਬਣਾਵਾਂਗੇ, ਇਹ ਸ਼ਬਦ ਵਰਤੇ ਗਏ। ਉਦੋਂ ਬਾਅਦ ਵਿੱਚ ਉਹ ਮਾਨਯੋਗ ਅਦਾਲਤ ਵਿੱਚ, ਹਾਈ ਕੋਰਟ ਦੇ ਵਿੱਚ ਗਿਆ, ਪਟੀਸ਼ਨ ਪਾਈ, ਉਹਨੂੰ ਸਿਕਿਉਰਿਟੀ ਮਿਲ ਗਈ, ਪਰ ਫਿਰ ਵੀ ਉਹਨੂੰ ਯਕੀਨ ਨਹੀਂ ਆਇਆ ਕਿ ਮੈਂ ਇੱਥੇ ਸੇਫ ਨਹੀਂ ਹੈਗਾ। ਉਹ ਪੰਜਾਬ ਛੱਡ ਕੇ ਚਲਾ ਗਿਆ। ਮੈਂ ਬੇਨਤੀ ਕਰਨੀ ਹੈ, ਜਿਹੜੇ ਬੰਦੇ ਗੁੰਡਾਗਰਦੀ ਕਰਦੇ ਨੇ, ਜਿੰਨਾ ਚਿਰ ਉਹਨਾਂ ਨੂੰ ਨੱਥ ਨਹੀਂ ਪਾਈ ਜਾਂਦੀ, ਕੱਲਾ ਕੁੱਲੜ ਪੀਜੇ ਵਾਲਾ ਨਹੀਂ, ਇੱਥੋਂ ਹੋਰ ਬਹੁਤ ਲੋਕ ਭੱਜਣਗੇ ਜਿਹੜੇ ਵਧੀਆ ਬਿਜ਼ਨਸ ਕਰਦੇ ਨੇ, ਵਧੀਆ ਕਾਰੋਬਾਰ ਕਰਦੇ ਨੇ, ਆਪਣਾ ਪਰਿਵਾਰ ਪਾਲਦੇ ਨੇ, ਕਿਸੇ ਨੂੰ ਹੋਰ ਵੀ ਜੌਬ ਦਿੰਦੇ ਨੇ, ਇੱਥੋਂ ਬਹੁਤ ਭੱਜਣਗੇ। ਅਗਲੇ ਕਹਿੰਦੇ ਅਸੀਂ ਸੇਫ ਨਹੀਂ ਹੈਗੇ, ਸਾਨੂੰ ਖਤਰਾ ਹੈਗਾ। ਜੇ ਕੋਈ ਬੰਦਾ ਚਾਰ ਪੈਸੇ ਕਮਾਉਂਦਾ, ਚਾਰ ਲੋਕਾਂ ਨੂੰ ਕੰਮ ਦਿੰਦਾ ਹੈ, ਉਹ ਤੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਮੰਗੂ ਮੱਠ ਨਿਹੰਗ ਹੈਗਾ ਰਮਨਦੀਪ, ਉਹ ਜੇਲ੍ਹ ਵਿੱਚ ਬੈਠਾ ਹੈ। ਉਹਨੇ ਪੰਜਾਹ ਹਜ਼ਾਰ ਰੁਪਈਆ ਜਾ ਕੇ ਮੰਗਿਆ ਸੀ। ਉਦੋਂ ਬਾਅਦ ਦੇ ਵਿੱਚ ਮੇਰੀ ਸਹਿਜ ਅਰੋੜਾ ਦੇ ਨਾਲ ਫੋਨ ਤੇ ਗੱਲ ਹੋਈ ਬਹੁਤ ਵਾਰੀ। ਉਹ ਮੈਨੂੰ ਕਹਿੰਦਾ, ਮੇਰੇ ਕੋਲੋਂ ਬਲੈਕਮੇਲ ਕਰਕੇ ਕਹਿੰਦਾ ਚਾਰ ਚਾਰ ਲੱਖ ਰੁਪਈਆ, ਦੋ ਦੋ ਲੱਖ ਰੁਪਈਆ ਮੰਗਿਆ ਜਾ ਰਿਹਾ। ਉਹਨੂੰ ਮੈਂ ਇਹ ਵੀ ਕਿਹਾ ਸੀ, ਮੈਂ ਕਿਹਾ ਤੂੰ ਨਾਂ ਦੱਸ, ਆਪਾਂ ਲੋਕਾਂ ਸਾਹਮਣੇ ਉਹਨਾਂ ਦਾ ਨਾਂ ਲੈਂਦੇ ਹਾਂ, ਪਰਦਾ ਫਾਸ਼ ਕਰਦੇ ਹਾਂ। ਉਹ ਕਹਿੰਦਾ ਨਹੀਂ, ਮੈਨੂੰ ਇਹ ਧਮਕੀਆਂ ਆਈਆਂ ਨੇ, ਜੇ ਮੈਂ ਨਾਂ ਲੈਤਾ ਮੇਰੀ ਜਾਨ ਨੂੰ ਖਤਰਾ ਹੋ ਸਕਦਾ। ਉਹਨੇ ਮੇਰੇ ਕੋਲ ਇਹ ਕਬੂਲ ਕੀਤਾ ਸੀ, ਇਹ ਸੱਚਾਈ ਹੈ। ਪਰ ਉਹ ਛੱਡ ਕੇ ਚਲਾ ਗਿਆ। ਤੁਸੀਂ ਸਮਝਦੇ ਹੋਵੋਗੇ ਸ਼ਾਇਦ ਕੇਵਲ ਕੁੱਲੜ ਪੀਜ਼ੇ ਵਾਲਾ ਗਿਆ। ਜੇ ਇਹ ਗੁੰਡਾਗਰਦੀ ਕਰਨ ਵਾਲਿਆਂ ਨੂੰ ਨੱਥ ਨਾ ਪਾਈ, ਬਹੁਤ ਉਹ ਨੌਜਵਾਨ ਨੇ ਜਿਹੜੇ ਇੱਥੋਂ ਛੱਡ ਕੇ ਚਲੇ ਜਾਣਗੇ, ਬਹੁਤੇ ਚਲੇ ਗਏ। ਇੱਕ ਮੈਂ ਨਾਲ ਹੀ ਹੋਰ ਬੇਨਤੀ ਕਰ ਦਿੰਦਾ, ਜਦੋਂ ਉਹਨੇ ਮਾਫੀ ਮੰਗੀ ਕਿ ਮੇਰੇ ਬੈੱਡਰੂਮ ਦੀ ਜਿਹੜੀ ਪ੍ਰਾਈਵੇਸੀ ਸੀ ਉਹ ਵਾਇਰਲ ਹੋ ਗਈ, ਉਦੋਂ ਬਾਅਦ ਦੇ ਵਿੱਚ ਉਹਨੂੰ ਕਿਹਾ ਗਿਆ ਤੂੰ ਹੋਰ ਜਿਹੜੀਆਂ ਵੀਡੀਓ ਪਾ ਰਿਹਾ ਉਹ ਪਾਉਣੀਆਂ ਬੰਦ ਕਰ ਦੇ, ਸਾਡਾ ਸੱਭਿਆਚਾਰ ਕੀ ਹੈ, ਉਹਨੂੰ ਮੱਤਾਂ ਦਿੰਦੇ ਰਹੇ ਕਿ ਜਿਹੜੇ ਸਾਡੇ ਪੰਜਾਬ ਦੇ ਸਿੰਗਰ ਅਸ਼ਲੀਲ ਗਾਉਂਦੇ ਐ, ਨੰਗੇਜ ਜਿਹੜਾ ਸਟੇਜਾਂ ਤੇ ਦਿਖਾਇਆ ਜਾਂਦਾ ਹੈ, ਪ੍ਰਦਰਸ਼ਨੀ ਕੀਤੀ ਜਾਂਦੀ ਹੈ, ਉਹ ਰੋਕਿਆ ਜਾ ਸਕਦਾ ਹੈ? ਜਾਂ ਜਿਨ੍ਹਾਂ ਨੇ ਕੁੱਲੜ ਪੀਜੇ ਵਾਲੇ ਨੂੰ ਧਮਕੀਆਂ ਦਿੱਤੀਆਂ, ਮਜਬੂਰ ਕਰ ਦਿੱਤਾ ਪੰਜਾਬ ਛੱਡ ਕੇ ਜਾਣ ਦਾ, ਇਹਨਾਂ ਲੋਕਾਂ ਨੇ ਜਿਹੜੇ ਡੇਰਿਆਂ ਦੇ ਵਿੱਚ ਬਲਾਤਕਾਰ ਹੋਏ ਨੇ ਉਹਨਾਂ ਵੱਲ ਮੂੰਹ ਕੀਤਾ? ਬਿਲਕੁਲ ਨਹੀਂ। ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ, ਮੈਂ ਕਹਿਣਾ ਨਹੀਂ ਚਾਹੁੰਦਾ, ਬੇਸ਼ਰਮੀ ਆਉਂਦੀ ਹੈ ਸਾਨੂੰ ਖੁਦ ਨੂੰ। ਜਿਹੜੀ ਗਰੀਬ ਘਰ ਦੀ ਔਰਤ ਹੁੰਦੀ ਹੈ ਨਾ, ਬਸ ਇਹ ਕਹਿ ਲਈਏ ਕਿ ਉਹਦੇ ਤੇ ਸਭ ਦੀ ਅੱਖ ਹੁੰਦੀ ਹੈ। ਇੱਥੇ ਮਾੜੇ ਤੇ ਜ਼ੋਰ ਚੱਲਦਾ ਹੈ, ਤਕੜੇ ਵੱਲ ਕੋਈ ਦੇਖਦਾ ਨਹੀਂ। ਹਜੇ ਵੀ ਕੁਝ ਨਹੀਂ ਵਿਗੜਿਆ। ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਜਾਂ ਪੂਰੀ ਭਾਰਤ ਦੇ ਨੌਜਵਾਨ ਆਪਣੇ ਪੈਰਾਂ ਤੇ ਕੋਈ ਕਾਰੋਬਾਰ ਖੜ੍ਹਾ ਕਰਦੇ ਨੇ, ਉਹਨਾਂ ਦੇ ਕੋਲ ਇਹ ਯੋਗਤਾ ਹੈ, ਉਹ ਆਪਣਾ ਕਾਰੋਬਾਰ ਵੀ ਕਰਦੇ ਨੇ ਤੇ ਨਾਲ ਵੀਹ ਤੀਹ ਹੋਰ ਬੰਦਿਆਂ ਨੂੰ ਕੰਮ ਦੇ ਸਕਦੇ ਨੇ, ਉਹਨਾਂ ਵਿੱਚ ਇਹ ਵੈਲ ਪਾਵਰ ਹੈਗੇ ਆ। ਤੇ ਜਦੋਂ ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਅਸੀਂ ਇੱਥੇ ਸੇਫ ਨਹੀਂ ਹੈਗੇ, ਸਾਡਾ ਕਾਰੋਬਾਰ ਇੱਥੇ ਚੱਲ ਨਹੀਂ ਸਕਦਾ, ਸਾਡੇ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਮੰਗੀਆਂ ਨੇ ਲੋਕਾਂ ਨੇ, ਇਹ ਸੱਚਾਈ ਹੈ, ਤੇ ਉਹ ਕਿੱਦਾਂ ਰਹਿਣਗੇ ਇੱਥੇ? ਅਸੀਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹਾਂ ਕਿ ਪੰਜਾਬ ਸੋਨੇ ਦੀ ਚਿੜੀ ਹੈ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਤੇ ਪਰ ਜੇ ਪੰਜਾਬ ਦੇ ਵਿੱਚ ਇਹ ਗੁੰਡਾਗਰਦੀ ਨੂੰ ਅਸੀਂ ਨੱਥ ਨਹੀਂ ਪਾ ਰਹੇ, ਭਾਵੇਂ ਕਿ ਸਰਕਾਰਾਂ ਤੇ ਸਵਾਲ ਉੱਠਦੇ ਨੇ, ਸਾਡੀਆਂ ਅਦਾਲਤਾਂ ਤੇ ਸਵਾਲ ਉੱਠਦੇ ਨੇ, ਫੇਲੀਅਰ, ਇਹ ਸਭ ਕੁਝ ਸਾਹਮਣੇ ਆਉਂਦਾ ਹੈ, ਪਰ ਸਾਨੂੰ ਅੱਜ ਬੋਲਣ ਦੀ ਲੋੜ ਹੈ। ਸਾਨੂੰ ਇਹ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੇ ਨਾਲ ਲੜਨ ਦੀ, ਵਿਚਾਰਕ ਤੌਰ ਤੇ ਵਿਰੋਧ ਕਰਨ ਦੀ ਲੋੜ ਹੈ।
ਗਿਆਨੀ ਮਾਨ ਸਿੰਘ ਵਰਗੇ ਜਦੋਂ ਸ਼ਰੇਆਮ ਕਹਿੰਦੇ ਨੇ ਅਸੀਂ ਸੋਧਾ ਲਾ ਦਿਆਂਗੇ, ਅਸੀਂ ਬੰਦੇ ਦਾ ਪੁੱਤ ਬਣਾ ਦਿਆਂਗੇ, ਜਾਂ ਇਹ ਲੋਕ ਜਿਹੜੇ ਉਹਦੇ ਕੋਲੋਂ ਦੋ ਦੋ ਲੱਖ ਰੁਪਈਆ, ਚਾਰ ਚਾਰ ਲੱਖ ਰੁਪਈਆ ਬਲੈਕਮੇਲ ਕਰਕੇ ਮੰਗਦੇ ਸੀ, ਉਹਨਾਂ ਲੋਕਾਂ ਦਾ ਸਤਾਇਆ ਹੋਇਆ ਕੁੱਲੜ ਪੀਜ਼ੇ ਵਾਲਾ ਜਿਹੜਾ ਕਪਲ ਸੀ ਉਹ ਪੰਜਾਬ ਛੱਡ ਕੇ ਚਲਾ ਗਿਆ। ਮੈਂ ਕੇਵਲ ਉਹਦੀ ਗੱਲ ਨਹੀਂ ਕਰ ਰਿਹਾ, ਜਿੰਨੇ ਵੀ ਇੱਥੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਵਧੀਆ ਕਾਰੋਬਾਰ ਕਰਨਾ ਚਾਹੁੰਦੇ ਨੇ, ਪੰਜਾਬ ਦੇ ਹਿੱਤ ਲਈ ਪੰਜਾਬ ਨੂੰ ਵਧੀਆ ਬਣਾਉਣਾ ਚਾਹੁੰਦੇ ਆ, ਉਹ ਕਿਸੇ ਹੋਰ ਨੂੰ ਵੀ ਰੁਜ਼ਗਾਰ ਦੇਣਾ ਚਾਹੁੰਦੇ ਆ, ਤੇ ਉਹਨਾਂ ਨੇ ਵੀ ਇੱਕ ਦਿਨ ਪੰਜਾਬ ਛੱਡ ਕੇ ਚਲੇ ਜਾਣਾ, ਇਹ ਚੇਤੇ ਰੱਖਿਓ। ਅਸੀਂ ਕਹਿੰਦੇ ਹਾਂ ਨਾ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਕਬਜ਼ਾ ਹੋ ਜਾਊ, ਪ੍ਰਵਾਸੀਆਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ, ਪ੍ਰਵਾਸੀਆਂ ਦਾ ਬੋਲਬਾਲਾ ਹੋ ਜਾਊ, ਪੰਜਾਬ ਉੱਜੜ ਜੂ, ਇਹ ਕਹਿੰਦੇ ਆ ਨਾ। ਹੁਣ ਜਿਹੜੇ ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰਨ ਵਾਲੇ ਖੁਦ ਪੰਜਾਬੀ ਨੇ, ਜੇ ਉਹ ਮਹਿਸੂਸ ਕਰਦੇ ਆ, ਉਹਨਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਸੇਫ ਨਹੀਂ ਹੈਗੇ ਇੱਥੇ, ਤਾਂ ਫਿਰ ਤੁਸੀਂ ਕੀ ਚਾਹੁੰਦੇ ਹੋ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਦਾ ਜਿਹੜਾ ਹਾਲ ਹੈ ਇਦੋਂ ਬੁਰਾ ਹੋ ਸਕਦਾ ਹੈ? ਹੋਵੇਗਾ। ਮੇਰੀ ਗੱਲ ਚੇਤੇ ਰੱਖ ਲਿਓ, ਜਿਹੜੇ ਇਹ ਗੁੰਡਾਗਰਦੀ ਵਾਰ ਕਰਨ ਵਾਲੇ ਲੋਕ ਨੇ, ਇਹ ਧਾਰਮਿਕ ਗੁੰਡੇ ਨੇ, ਇਹਨੂੰ ਨੱਥ ਪਾਉਣੀ ਪੈਣੀ ਹੈ। ਔਰ ਇਹ ਉਹ ਬੰਦੇ ਹੈ ਜਿਹੜੇ ਕਹਿੰਦੇ ਸਾਨੂੰ ਸਿੱਖ ਰਾਜ ਚਾਹੀਦਾ ਜੀ, ਅਸੀਂ ਤਾਂ ਜੀ ਕੇਵਲ ਖਾਲਿਸਤਾਨ ਬਣਾਉਣਾ ਹੈ। ਇਹ ਉਹ ਲੋਕ ਨੇ ਜਿਹੜੇ ਨਾ ਜੀਣਾ ਜਾਣਦੇ ਨੇ, ਨਾ ਕਿਸੇ ਨੂੰ ਜੀਣ ਦਿੰਦੇ ਆ। ਇਹ ਪੰਜਾਬ ਦੇ ਧਾਰਮਿਕ ਗੁੰਡੇ ਨੇ। ਤੇ ਕੁੱਲੜ ਪੀਜ਼ੇ ਵਾਲਾ ਜੇ ਪੰਜਾਬ ਛੱਡ ਕੇ ਚਲਾ ਗਿਆ, ਕਿਤੇ ਨਾ ਕਿਤੇ ਸਾਨੂੰ ਇਹ ਕਹਿਣਾ ਪਊ ਕਿ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਤੇ ਜਿੰਨਾ ਚਿਰ ਅਸੀਂ ਗੁੰਡਾਗਰਦੀ ਦੇ ਖਿਲਾਫ ਦੇ ਖਿਲਾਫ ਬੋਲਾਂਗੇ ਨਹੀਂ, ਵਿਰੋਧ ਨਹੀਂ ਕਰਾਂਗੇ, ਓਨਾ ਚਿਰ ਚੇਤੇ ਰੱਖਿਓ ਇਹ ਵਾਰੀ ਕਿਤੇ ਨਾ ਕਿਤੇ ਸਾਡੀ ਵੀ ਆਊਗੀ, ਉਹਨਾਂ ਲੋਕਾਂ ਦੀ ਵੀ ਵਾਰੀ ਆਊ ਜਿਹੜੇ ਲੋਕ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਆ, ਜਿਹੜੇ ਲੋਕ ਪੰਜਾਬ ਦੀ ਤਰੱਕੀ ਲਈ ਕੁਝ ਕਰਨਾ ਚਾਹੁੰਦੇ ਆ। ਉਹਨਾਂ ਨੇ ਕਹਿਣਾ ਸੀ ਮੈਂ ਸੇਫ ਨਹੀਂ ਹੈਗੇ ਇੱਥੇ, ਸਾਡਾ ਕਾਰੋਬਾਰ ਸੇਫ ਨਹੀਂ ਹੈਗਾ, ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਸਾਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ। ਤੇ ਮੈਂ ਲਾਸਟ ਵਿੱਚ ਇਹ ਬੇਨਤੀ ਕਰਨੀ ਹੈ, ਜੇ ਕੁੱਲੜ ਪੀਜ਼ੇ ਵਾਲਾ ਪੰਜਾਬ ਛੱਡ ਕੇ ਚਲਾ ਗਿਆ ਤਾਂ ਚੇਤੇ ਰੱਖਿਓ ਵਾਰੀ ਕਿਸੇ ਦੀ ਵੀ ਆ ਸਕਦੀ ਹੈ। ਜਿਹੜਾ ਬੰਦਾ ਖਤਰਾ ਮਹਿਸੂਸ ਕਰਦਾ ਹੈ ਉਹ ਬੰਦਾ ਪੰਜਾਬ ਵਿੱਚ ਨਹੀਂ ਰਹੂਗਾ। ਲਾਸਟ ਵਿੱਚ ਬੇਨਤੀ ਇਹੀ ਹੈ ਕਿ ਜਿਹੜੇ ਵੀ ਲੋਕ ਗੁੰਡਾਗਰਦੀ ਕਰਦੇ ਨੇ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ, ਉਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਜੇ ਪੰਜਾਬ ਦਾ ਭਲਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।